ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਆਪਾਂ ਦੱਸਦੇ ਹਾਂ ਅੱਜ ਤੁਹਾਨੂੰ ਬਹੁਤ ਹੀ ਸੌਖਾ ਜਿਹਾ ਤਰੀਕਾ ਹੈ, ਜਿੱਦਾਂ ਕਿ ਆਪਣੇ ਚਿਹਰੇ ਦੇ ਉੱਪਰ ਇੱਥੇ ਸਨਬਰਨ ਜਿਹਾ ਹੋ ਜਾਂਦਾ ਹਨਾ, ਮੜੀਆਂ ਮੜੀਆਂ ਜਿਵੇਂ ਆਪਾਂ ਕਹਿੰਦੇ ਫਿੱਕੀਆਂ ਫਿੱਕੀਆਂ ਜਿਹੀਆਂ ਛਾਈਆਂ ਸ਼ੁਰੂ ਹੋ ਜਾਂਦੀਆਂ। ਉਹ ਕੀ ਹੁੰਦਾ ਹੈ ਕਿ ਜਦੋਂ ਇੱਕ ਤਾਂ ਆਪਾਂ ਧੁੱਪ ਦੇ ਵਿੱਚ ਕੰਮ ਕਰਦੇ ਹਾਂ ਹਨਾ, ਉਹਦੇ ਨਾਲ ਹੋ ਜਾਂਦੀਆਂ। ਇੱਕ ਇਹ ਹੁੰਦਾ ਹੈ ਕਿ ਜਦੋਂ ਜ਼ਿਆਦਾ ਆਪਾਂ ਮੈਡੀਸਨ ਵਗੈਰਾ ਖਾਂਦੇ ਹਾਂ, ਉਹਦੇ ਨਾਲ ਵੀ ਆਪਣੇ ਇਹ ਪ੍ਰੋਬਲਮ ਹੋ ਜਾਂਦੀ ਹੈ। ਤੇ ਆਪਾਂ ਤੁਹਾਨੂੰ ਘਰੇਲੂ ਨੁਸਖਾ ਦੱਸਦੇ ਹਾਂ ਇੱਕ, ਬਹੁਤ ਹੀ ਵਧੀਆ ਹੈ। ਤੁਸੀਂ ਡੇਲੀ ਵੀ ਕਰ ਸਕਦੇ ਹੋ, ਹਫਤੇ ਵਿੱਚ ਦੀ 2-3 ਵਾਰ ਵੀ ਕਰ ਸਕਦੇ ਹੋ, ਪਰ ਜੇ ਤੁਸੀਂ ਡੇਲੀ ਕਰੋਗੇ ਤਾਂ ਬਹੁਤ ਵਧੀਆ ਹੋਊਗਾ, ਬਹੁਤ ਵਧੀਆ ਰਿਜ਼ਲਟ ਮਿਲੂਗਾ ਤੁਹਾਨੂੰ। ਤੇ ਬਾਕੀ ਇਹ ਹੈ ਕਿ ਜਿਹੜਾ ਵੀ ਤੁਸੀਂ ਕਾਸਮੈਟਿਕ ਵਗੈਰਾ ਜਾਂ ਕੋਈ ਵੀ ਕਰੀਮ ਡੇਲੀ ਯੂਜ਼ ਕਰਦੇ ਹੋ, ਜਿਹੜੀ ਤੁਸੀਂ ਮਾਰਕੀਟ ਤੋਂ ਖਰੀਦਦੇ ਹੋ, ਤੇ ਪਲੀਜ਼ ਉਹ ਤੁਸੀਂ ਬੰਦ ਕਰਿਓ। ਤੇ ਤੁਸੀਂ ਜਿਹੜਾ ਆਪਾਂ ਘਰੇਲੂ ਇੱਕ ਨੁਸਖਾ ਦੱਸਦੇ ਹਾਂ, ਇਹ ਵਾਲਾ ਡੇਲੀ ਜ਼ਰੂਰ ਕਰਕੇ ਦੇਖਿਓ ਤੇ ਤੁਹਾਨੂੰ ਲੱਗੂਗਾ ਕਿ ਬਹੁਤ ਹੀ ਜ਼ਿਆਦਾ ਤੁਹਾਡਾ ਫੇਸ ਗਲੋ ਕਰ ਰਿਹਾ ਹੈ। ਤੁਹਾਡੇ ਜਿਹੜੀਆਂ ਕੋਈ ਛਾਈਆਂ ਪਈਆਂ ਹੋਈਆਂ ਸੀਗੀਆਂ, ਉਹ ਵੀ ਫਿੱਕੀਆਂ ਹੋ ਗਈਆਂ, ਐ ਇੱਕਦਮ ਗਲਾਸ ਵਾਂਗੂ ਚਮਕੂਗਾ ਫੇਸ ਤੁਹਾਡਾ। ਤੇ ਵੈਸੇ ਵੀ ਹੁਣ ਸਰਦੀ ਆ ਗਈ ਆ, ਜਿੰਨੀਆਂ ਵੀ ਫੇਸ ਦੇ ਵਿੱਚ ਜਿਵੇਂ ਆਪਣਾ ਡਰਾਈਨੈਸ ਆ ਜਾਂਦੀ ਆ, ਕੁਛ ਵੀ ਹੈ, ਝੁਰੜੀਆਂ ਹੈ, ਹਰ ਚੀਜ਼ ਵਾਸਤੇ ਬਹੁਤ ਹੀ ਵਧੀਆ ਇੱਕ ਕਾਰਗਰ ਨੁਸਖਾ ਹੈ। ਤੇ ਤੁਹਾਨੂੰ ਆਪਾਂ ਦੱਸਦੇ ਹਾਂ, ਤੇ ਆਪਣੇ ਘਰੇ ਹੀ ਚੀਜ਼ਾਂ ਹੁੰਦੀਆਂ, ਕਿਤੇ ਆਪਾਂ ਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ ਗੀ। ਜੇ ਤੁਸੀਂ ਲਾਓਗੇ ਤੇ ਹਰ ਕੋਈ ਕਹੂਗਾ ਕਿ ਤੁਸੀਂ ਕੀ ਲਾਉਂਦੇ ਹੋ। ਤੇ ਆਜੋ ਜੀ, ਦੱਸਦੇ ਹਾਂ ਤੁਹਾਨੂੰ। ਆਪਾਂ ਇੱਕ ਚਮਚਾ ਬੇਸਣ ਦਾ ਪਾ ਲਿਆ ਇਹਦੇ ਵਿੱਚ, ਤੁਸੀਂ ਆਪਣੇ ਹਿਸਾਬ ਦੇ ਨਾਲ ਪਾ ਸਕਦੇ ਹੋ ਜਿੰਨਾ ਕੁ ਤੁਹਾਨੂੰ ਜ਼ਰੂਰਤ ਆ। ਤੇ ਆਪਾਂ ਇੱਕ ਚਮਚਾ ਪਾ ਲਿਆ ਬੇਸਣ। ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਦੁੱਧ ਪਾਉਣਾ, ਜਿੱਦਾਂ ਕਿ ਆਪਾਂ ਇੱਕ ਘੋਲ ਤਿਆਰ ਕਰਨਾ ਹੈ, ਤੇ ਉਹਦੇ ਵਾਸਤੇ ਕਿ ਆਪਣਾ ਘੋਲ ਆ ਜਿਹੜਾ ਵਧੀਆ ਤਿਆਰ ਹੋ ਜੇ, ਜੋ ਆਪਣੇ ਫੇਸ ਦੇ ਉੱਪਰ ਲੱਗ ਜਾਵੇ। ਆਹ ਦੇਖੋ ਜੀ, ਆਪਾਂ ਪਾ ਲਿਆ ਦੁੱਧ ਪਾ ਲਿਆ। ਤੇ ਇਹਦੇ ਵਿੱਚ ਆਪਾਂ 2-3 ਬੂੰਦਾਂ ਕੋਕੋਨਟ ਆਇਲ ਦੀਆਂ ਪਾਉਣੀਆਂ, ਬਸ 2-3 ਬੂੰਦਾਂ ਪਾਉਣੀਆਂ, ਜ਼ਿਆਦਾ ਨਹੀਂ ਪਾਉਣਾ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਤੇ ਫਿਰ ਆਪਾਂ ਆਪਦੇ ਚਿਹਰੇ ਦੇ ਉੱਪਰ ਲਗਾਉਣਾ ਹੈ। ਤੇ ਜਦੋਂ ਆਪਾਂ ਆਪਣੇ ਫੇਸ ਦੇ ਉੱਪਰ ਇਹਨੂੰ 2-3 ਮਿੰਟ ਮਸਾਜ ਕਰਨੀ ਹੈ ਲਗਾ ਕੇ।
ਕੋਕੋਨਟ ਆਇਲ ਆਪਾਂ ਇਸ ਕਰਕੇ ਪਾਇਆ ਹੈ ਕਿ ਥੋੜਾ ਬੇਸਣ ਦੇ ਨਾਲ ਸਕਿਨ ਆਪਣੀ ਡਰਾਈ ਹੋ ਜਾਂਦੀ ਹੈ ਤੇ ਜਿਹੜਾ ਦੁੱਧ ਆਪਣਾ ਉਹ ਹਮੇਸ਼ਾ ਕੱਚਾ ਹੋਣਾ ਚਾਹੀਦਾ ਹੈ। ਉਬਲਿਆ ਹੋਇਆ ਦੁੱਧ ਨਹੀਂ ਆਪਾਂ ਲੈਣਾ, ਉਬਲੇ ਹੋਏ ਦੁੱਧ ਨਾਲ ਆਪਾਂ ਨੂੰ ਕੋਈ ਫਾਇਦਾ ਨਹੀਂ ਹੋਊਗਾ। ਤੇ ਇਹ ਵਾਲਾ ਜਿਵੇਂ ਆਪਣੀ ਐਂਟੀ ਏਜਿੰਗ ਵਾਸਤੇ ਜਿਵੇਂ ਕੱਚਾ ਦੁੱਧ ਆਪਾਂ ਕਹਿ ਦਿੰਦੇ ਵੀ ਵਧੀਆ ਹੀ ਹੁੰਦਾ ਨਾ, ਵੀ ਆਪਣੀ ਏਜ ਨੂੰ ਵੀ ਮਤਲਬ ਇਦਾਂ ਨਹੀਂ ਦਿਖਾਉਂਦਾ ਨਹੀਂਗਾ ਵੀ ਜ਼ਿਆਦਾ ਏ। ਕਿਉਂਕਿ ਜੇ ਮੰਨ ਲਓ ਕਿ ਆਪਾਂ ਦੁੱਧ ਦੇ ਨਾਲ ਫੇਸ ਕਲੀਨ ਕਰਦੇ ਆ ਨਾ, ਡੇਲੀ ਦੁੱਧ ਯੂਜ਼ ਕਰਦੇ ਆ ਆਪਦੇ ਫੇਸ ਵਾਸਤੇ, ਜਿੱਦਾਂ ਆਪਾਂ ਦੇਖ ਲਓ ਕਿ ਛੋਟੇ ਬੱਚਿਆਂ ਨੂੰ ਕਹਿੰਦੇ ਹੁੰਦੇ ਨਾ ਵੀ ਦੁੱਧ ਨਾਲ ਨਵਾਓ ਇਹਨਾਂ ਨੂੰ, ਵਧੀਆ ਹੁੰਦਾ ਏ। ਤੇ ਦੁੱਧ ਇੱਕ ਨੈਚੁਰਲ ਚੀਜ਼ ਆ, ਬਹੁਤ ਵਧੀਆ ਆਪਣੀ ਸਕਿਨ ਵਾਸਤੇ। ਹੱਥਾਂ ਤੇ ਤੁਸੀਂ ਆਪਣੀ ਗਰਦਨ ਵਗੈਰਾ ਤੇ ਸਭ ਲਾ ਸਕਦੇ ਹੋ ਤੇ ਬਹੁਤ ਵਧੀਆ ਚੀਜ਼ ਹੈ। ਤੇ ਆਪਾਂ ਇਹਨੂੰ ਇਦਾਂ 2 ਮਿੰਟ ਲਗਾ ਕੇ ਰੱਖਦੇ ਹਾਂ, ਥੋੜਾ ਜਿਹਾ ਡਰਾਈ ਹੋਊਗਾ, ਜ਼ਿਆਦਾ ਨਹੀਂ ਡਰਾਈ ਕਰਨਾ ਆਪਾਂ, ਬਸ 1.5 ਮਿੰਟ 2 ਮਿੰਟ ਤੋਂ ਘੱਟ ਹੀ ਆਪਾਂ ਰੱਖਣਾ ਹੈ। ਤੇ ਫਿਰ ਆਪਾਂ ਇਹਨੂੰ ਮਸਾਜ ਕਰਦੇ, ਫਿਰ ਤੁਹਾਨੂੰ ਦੱਸਦੇ ਹਾਂ। ਤੇ ਆਪਣਾ ਥੋੜਾ ਜਿਹਾ ਆਪਾਂ 1.5 ਮਿੰਟ ਹੀ ਲਗਾਇਆ ਹੈ ਤੇ ਆ ਦੇਖੋ ਜੀ ਥੋੜਾ ਜਿਹਾ ਡਰਾਈ ਹੋਇਆ, ਜ਼ਿਆਦਾ ਨਹੀਂ ਡਰਾਈ ਕਰਨਾ। ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਆ ਦੇਖੋ ਜੀ, ਨਾਲੇ ਤਾਂ ਆਪਣੇ ਝੁਰੜੀਆਂ ਵਗੈਰਾ ਨਹੀਂ ਆਉਂਦੀਆਂ, ਜੋ ਆਪਣੀ ਸਕਿਨ ਨਾ ਥੱਲੇ ਢਲਕ ਜਾਂਦੀ ਆ ਉਹ ਨਹੀਂ ਢਲਕੂਗੀ ਕਦੇ ਵੀ। ਆਹ ਦੇਖੋ ਜੀ, ਹੱਥਾਂ ਨੂੰ ਆਪਾਂ ਐਂ ਕਰ ਲੈਣਾ। ਜੋ ਵੀ ਆਪਣੀ ਸਕਿਨ ਅੰਦਰ ਤੱਕ ਆਪਣੇ ਜੋ ਡਸਟ ਵਗੈਰਾ ਜੰਮੀ ਹੁੰਦੀ ਹੈ ਨਾ, ਸਾਰੀ ਉਤਰ ਜਾਂਦੀ ਇਹਦੇ ਨਾਲ।
ਹਾਂਜੀ, ਆ ਦੇਖੋ, ਬਹੁਤ ਜ਼ਿਆਦਾ ਫਰਕ ਨਜ਼ਰ ਆਇਆ। ਤੇ ਆਹ ਆਪਾਂ ਗਰਦਨ ਤੇ ਨਹੀਂ ਸੀ ਲਗਾਇਆ ਤੇ ਗਰਦਨ ਦਾ ਤੇ ਫੇਸ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ, ਇੱਕਦਮ ਵਧੀਆ ਹੋ ਗਿਆ, ਐ ਮੁਲਾਇਮ ਵੀ ਬਹੁਤ ਹੋ ਗਿਆ, ਇਦਾਂ ਸੌਫਟ ਸੌਫਟ ਹੋ ਗਈ ਸਕਿਨ ਤੇ ਵੈਸੇ ਵੀ ਨਾ ਗਲੋ ਬਹੁਤ ਵਧੀਆ ਆਇਆ। ਤੇ ਕਿਤੇ ਵੀ ਤੁਸੀਂ ਜਾਣਾ ਵੀ ਹੋਵੇ, ਜਿੱਦਾਂ ਹੁਣ ਮੈਰਿਜਾਂ ਦੇ ਸੀਜ਼ਨ ਸ਼ੁਰੂ ਹੋ ਜਾਣਗੇ ਹਨਾ, ਵਿਆਹ ਸ਼ਾਦੀਆਂ ਦੇ ਵਿੱਚ ਕਿਤੇ ਵੀ ਜਾਣਾ ਹੋਵੇ ਤੇ ਆਪਾਂ ਇਦਾਂ ਦੀ ਆਪਾਂ ਹੋਮ ਰੈਮੇਡੀ ਦੱਸਦੇ ਆ ਜੋ ਵੀ ਹੁੰਦਾ ਹਨਾ, ਤੇ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ ਜਿੰਨੇ ਵੀ ਆਪਾਂ ਦੱਸਦੇ ਆ। ਆਪਾਂ ਦਹੀਂ ਨਾਲ ਵੀ ਦੱਸਿਆ ਤੁਹਾਨੂੰ ਤੇ ਆਪਾਂ ਦੁੱਧ ਨਾਲ ਵੀ ਦੱਸਿਆ, ਤੇ ਤੁਸੀਂ ਕੋਈ ਵੀ ਕਰਕੇ ਜਾ ਸਕਦੇ ਹੋ ਤੇ ਬਹੁਤ ਜ਼ਿਆਦਾ ਫਰਕ ਪੈਂਦਾ ਹੈ ਤੇ ਕੋਈ ਸਾਈਡ ਇਫੈਕਟ ਨਹੀਂ, ਆਪਣੀ ਸਕਿਨ ਕਦੇ ਵੀ ਖਰਾਬ ਨਹੀਂ ਹੋਊਗੀ, ਬਹੁਤ ਵਧੀਆ ਸਕਿਨ ਰਹੂਗੀ। ਇੱਕਦਮ ਇਦਾਂ ਲੱਗਦੀ ਜਿੱਦਾਂ ਬੇਬੀ ਦੀ ਸਕਿਨ ਨਹੀਂ ਹੁੰਦੀ, ਇਦਾਂ ਲੱਗਣ ਲੱਗ ਗਈ ਹੈ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਤੇ ਚਲੋ ਠੀਕ ਹੈ ਜੀ, ਧੰਨਵਾਦ।